ਦੋਸਤੋ, ਆ 5075 ਦੀ ਜੋ ਆਪਾਂ ਵੀਡੀਓ ਕਰ ਰਹੇ ਸੀ ਨਾ, ਇਹਦਾ ਤੁਹਾਨੂੰ ਅਗਲੇ ਬਾਰੇ ਵੀ ਖੋਲ ਕੇ ਵੀ ਜਾਣਕਾਰੀ ਭਾਜੀ ਹੁਣੀ ਦਿੰਦੇ ਆ ਖੋਲ ਕੇ।
ਜਾਲੀ ਵੀ ਦਿੱਤੀ। ਆਹ ਆਹ ਵੀਰ ਜੀ।
ਦੇਖਿਓ। ਇਹ ਜਾਲੀ ਕਾਹਦੇ ਵਾਸਤੇ ਹੈ ਜੀ?
ਇਹ ਆਪਣੇ ਦੂਜਾ ਗੰਦ ਮੰਦ ਅੱਗੇ ਨਾ ਜਾਵੇ ਰੇਡੀਏਟਰ ਤੱਕ।
ਅੱਛਾ।
ਉਹਦੇ ਵਾਸਤੇ ਆ।
ਇੱਕ ਕਰੀਏ।
ਇਹ ਕੰਪਨੀ ਵਾਲੇ ਵੀਰ ਜੀ ਜਾਲੀ ਦਿੱਤੀ ਗਈ ਹੈ ਰੇਡੀਏਟਰ ਵਾਸਤੇ।
ਅੱਛਾ, ਇਹ ਕੱਢ ਕੇ ਵਿਖਾਇਓ। ਬਹੁਤ ਵਧੀਆ ਕੀਤਾ ਹੈ।
ਹਾਂਜੀ।
ਇਹਦੇ ਨਾਲ ਰੇਡੀਏਟਰ ਦੀ ਸੇਫਟੀ ਰਹਿੰਦੀ ਆ।
ਹਾਂਜੀ।
ਨਾ ਹੋਰ ਅੱਗੇ ਇਹ ਇੰਟਰਕੂਲਰ?
ਇੰਟਰਕੂਲਰ, ਡੀਜ਼ਲ ਕੂਲਰ ਵੀ ਲਾਤਾ ਮਗਰਲੇ ਹਿੱਸੇ ਦਾ ਹਾਈ ਗਾਰਡ ਕੂਲਰ, ਇਹ ਮਗਰਲੇ ਹਿੱਸੇ ਆ ਹੈਗਾ ਇੰਟਰਕੂਲਰ।
ਅੱਛਾ ਜੀ, Diesel cooler.
ਹਾਂਜੀ, ਮਗਰਲੇ ਹਿੱਸਾ ਹਾਈ ਗਾਰਡ ਕੂਲਰ ਵੀ ਲਾ ਦਿੱਤਾ ਗਿਆ ਕੰਪਨੀ ਵਾਲਾ।
ਅੱਛਾ ਜੀ, ਇਹ ਮਤਲਬ ਮਗਲੇ ਹਿੱਸੇ ਦਾ ਵੀ ਤੇਲ ਠੰਡਾ ਕਰੂਗਾ।
ਹਾਂਜੀ।
ਠੀਕ ਹੈ ਜੀ। ਇਹਦੇ ਏਅਰ ਕਲੀਨਰ ਮਤਲਬ ਸੁੱਕਾ ਆਉਂਦਾ ਇਹਦੇ ਵਿੱਚ?
ਹਾਂਜੀ, ਉਹ ਸ਼ੁਰੂ ਤੋਂ ਆ ਰਿਹਾ ਆਪਣੇ ਆ। ਬਾਕੀ ਸਪੇਸ ਕੰਪਨੀ ਦੇ ਐ ਵਿੱਚੋਂ ਐ ਭਰਿਆ ਹੁੰਦਾ ਆਪਣਾ, ਕੱਲੀ ਕੱਲੀ ਚੀਜ਼ ਵੇਖ ਸਕਦੇ ਹੋ।
ਟਰਬੋ ਆ ਜੀ?
ਹਾਂਜੀ।
ਟਰਬੋ ਚਾਰਜ ਹੈ।
ਹਾਂਜੀ।
ਬਾਕੀ ਵੇਖੋ ਦੋਸਤੋ, ਜੈਕ ਦਿੱਤੇ ਗਏ ਆ ਦੋ ਬਹੁਤ ਹੀ ਮਜ਼ਬੂਤੀ ਦੇ ਨਾਲ, ਤੇ ਆਪਾਂ ਸ਼ੋਅ ਬੰਦ ਕਰਨ ਵਾਸਤੇ ਤਾਰ ਵੀ ਪਾਈ ਹੋਈ। ਥੋੜਾ ਉੱਚਾ ਟਰੈਕਟਰ ਹੈ, ਇਸ ਕਰਕੇ ਇਹਨੂੰ ਇਹਦੀ ਜ਼ਰੂਰਤ ਆ।
ਬਾਈ LED lamps.
ਹਾਂਜੀ, LED lamps ਦਿੱਤੇ ਗਏ ਆ। ਬਾਕੀ ਬਹੁਤ ਹੀ ਸੋਹਣਾ ਟਰੈਕਟਰ ਆ ਜੀ, ਤੁਸੀਂ ਵੇਖ ਸਕਦੇ ਜੇ। ਟਰੈਕਟਰ ਨਹੀਂ, ਇਹਦੇ ਫੋਰਚੂਨਰ ਗੱਡੀ ਨੂੰ ਵੀ ਪਿੱਛੇ ਛੱਡਦਾ ਹੈ ਜੀ। ਸੋ ਅੱਜ ਦੀ ਵੀਡੀਓ ਇੱਥੇ ਬੰਦ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Next vlog.